ਪੂਰੇ 18 ਸਾਲਾਂ ਦੀ ਉਮਰ ਸੀ ਜਿੱਦਨ ਮਹਾਰਾਣੀ ਜਿੰਦਾ ਮਹਾਰਾਣੀ ਬਣ ਕੇ ਸ਼ੇਰੇ ਪੰਜਾਬ ਦੇ ਮਹਿਲਾ ਚਾਈ ਉਹ ਪੂਰੇ 20 ਸਾਲਾਂ ਦੀ ਸੀ ਜਿੱਦਨ ਉਹਨੇ ਪੁੱਤ ਨੂੰ ਜਨਮ ਦਿੱਤਾ ਉਹ ਪੂਰੇ 22 ਸਾਲਾਂ ਦੀ ਸੀ ਜਿੱਦਨ ਉਹ ਵਿਧਵਾ ਹੋ ਜਾਂਦੀ ਹੈ ਉਹਦੇ ਸਿਰ ਦਾ ਸਾਈਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੁਨੀਆ ਤੋਂ ਜਾ ਚੁੱਕਾ ਸੀ ਕਦੇ ਮਾਨੀ ਮਨ ਸੋਚਦੀ ਹੈ ਜਿੰਦਾ ਤੇਰੇ ਨਾਲ ੱਕਾ ਨਹੀਂ ਹੋਇਆ ਤੂੰ ਕਿੰਨੀ ਉਮਰ ਵਿੱਚ ਛੋਟੀ ਸਾ ਸ਼ੇਰੇ ਪੰਜਾਬ ਨੇ ਕਿੱਡੀ ਤੇਰਨੋਂ ਵੱਡੀ ਉਮਰ 'ਚ ਜਾ ਕੇ ਤੇਰ ਨਾਲ ਵਿਆਹ ਕਰਵਾਇਆ ਫਿਰ ਮਾਨੀ ਮਨ ਸੋਚਦੀ ਐ ਜਿੰਦਾ ਨਹੀਂ ਤੂੰ ਬਚਪਨ ਸੋਚਿਆ ਸੀ ਰੱਬ ਨੇ ਤੇਰੀ ਸੋਚ ਨੂੰ ਭਾਗ ਲਾਇਆ ਜਿੱਥੇ ਤੇਰਾ ਪਿਓ ਰਾਜੀ ਜਿੱਥੇ ਤੇਰੀ ਮਾਂ ਰਾਜੀ ਤੈਨੂੰ ਵਿਆਹ ਦਿੱਤਾ ਜਿੰਦਾ ਹੁਣ ਕਾਦੇ ਮੀਨੇ ਮਾਰਨੇ ਦੁਨੀਆ ਦੀ ਬੜੀ ਵੱਡੀ ਸਚਾਈ ਐ ਔਰਤ ਦੀ ਸਰਦਾਰੀ ਆ ਆਪਣੇ ਮਰਦਨਾ ਮਰਦ ਦੀ ਸਰਦਾਰੀ ਆਪਣੀ ਔਰਤ ਜਿੰਨਾ ਚਿਰ ਦੋਵੇਂ ਇੱਕ ਦੂਜੇ ਕੋਲ ਨੇ ਕਦਰ ਕਰੇ ਨਾ ਕਰੇ ਵੱਖਰੀ ਗੱਲ ਏ ਪਰ ਜਿੱਦਣ ਦੋਵਾਂ ਚੋਂ ਇੱਕ ਹੋਇਆ ਜਾਂ ਨਾ ਹੋਇਆ ਪਤਾ ਫੇਰ ਲੱਗਣਾ ਦੁਨੀਆ ਕਿੱਦਾਂ ਨਿਕਲਦੀ ਏ ਘਰ ਬਣਾਉਣੇ ਬੜੇ ਸੌਕੇ ਮਹਿਲ ਮਾੜੀਆਂ ਬਣਾਉਣੀਆਂ ਬੜੀਆਂ ਸੌਕੀਆਂ ਕੋਠੀਆਂ ਬਣ ਜਾਂਦੀਆਂ ਨੇ ਪਰ ਇੱਕ ਘਰ ਬਣਾਉਣਾ ਸਾਰੀ ਉਮਰ ਬੰਦੇ ਦਾ ਜੋਰ ਲੱਗ ਜਾਂਦਾ ਕਿਉਂਕਿ ਘਰ ਬਣਦਾ ਘਰ ਦੇ ਜੀਆਂ ਨਾਲ ਖਾਸ ਤੌਰ ਤੇ ਮੀਆਂ ਬੀਬੀ ਦੇ ਸਤਕਾਰ ਤੇ ਪਿਆਰ ਨਾਲ ਜਿਸ ਘਰ ਵਿੱਚ ਇੱਕ ਦੂਜੇ ਨੂੰ ਸਮਝਣ ਦੀ ਪ੍ਰਵਿਰਤੀ ਆ ਜਿਸ ਘਰ ਵਿੱਚ ਦੋਵਾਂ ਜੀਆਂ ਦੀ ਆਪਸੀ ਕਦਰ ਆ ਉਹ ਘਰ ਛੋਟਾ ਵੀ ਮਹੱਲ ਤੋਂ ਸੋਹਣਾ ਲੱਗੂਗਾ ਜੇ ਘਰ ਬਹੁਤ ਵੱਡਾ ਏ ਤੇ ਆਪਸ ਵਿੱਚ ਨਹੀਂ ਬਣਦੀ ਖਾਸ ਤੌਰ ਤੇ ਮੀਆਂ ਬੀਬੀ ਦੀ ਉਹਦੇ ਤੋਂ ਵੱਡਾ ਨਰਕ ਦੁਨੀਆ ਤੇ ਕਿਤੇ ਨਹੀਂ ਹੈਗਾ ਸਭ ਤੋਂ ਵੱਡਾ ਕੁੰਭੀ ਨਰਕ ਆ ਜਿਸ ਘਰ ਦੇ ਵਿੱਚ ਆਪਸੀ ਪ੍ਰੇਮ ਨਹੀਂ ਹੈਗਾ ਮਹਾਰਾਣੀ ਜੰਦਾ ਨੇ ਆਪਣੇ ਪੁੱਤ ਨੂੰ ਕੁੱਟ ਕੇ ਛਾਤੀ ਨਾਲ ਲਾ ਕੇ ਆਖਿਆ ਜੰਦਾ ਕੋਈ ਨਹੀਂ ਤੇਰਾ ਸਰਦਾਰ ਦੁਨੀਆ ਤੋਂ ਚਲਾ ਗਿਆ ਪੁੱਤ ਦਾ ਮੂੰਹ ਵੇਖ ਵੇਖ ਕੇ ਜ਼ਿੰਦਗੀ ਕੱਢ ਲਈ ਫਿਰ ਹੋਰ ਕੀ ਕਰ ਸਕਦੀ ਸੀ ਇਸ ਤੋਂ ਬਾਅਦ ਸਿੱਖ ਰਾਜ ਦੇ ਜਾਣ ਦਾ ਦੌਰ ਸ਼ੁਰੂ ਹੋਇਆ ਮੈਂ ਉਹ ਇੱਕ ਪੁਆਇੰਟ ਵੀ ਨਹੀਂ ਛੇੜਨਾ ਤੁਹਾਡੇ ਸਾਹਮਣੇ ਡੋਗਰਿਆਂ ਨੇ ਕਿਦਾਂ ਖੜਕ ਸਿੰਘ ਮਾਰਨਾ ਕਿਦਾਂ ਸ਼ੇਰ ਸਿੰਘ ਮਾਰਨਾ ਕਿਦਾਂ ਮਹਾਰਾਣੀ ਚੰਦ ਕਵਰਾ ਮਾਰਨੀ ਆ ਕਿਦਾਂ ਬੀਬੀ ਨਾਨਕੀ ਨੂੰ ਜ਼ਹਿਰ ਦੇ ਕੇ ਮਾਰਨਾ ਇਹਦਾ ਕਹਿ ਲਓ ਕਿ ਪੂਰੇ 6 ਸਾਲਾਂ ਬਾਅਦ ਆ ਮਹਾਰਾਣੀ ਜਿੰਦਾ ਦਾ ਪੁੱਤ ਦਲੀਪ ਸਿੰਘ 6 ਸਾਲਾਂ ਦੀ ਉਮਰ 'ਚ ਪੰਜਾਬ ਦਾ ਮਹਾਰਾਜਾ ਬਣਿਆ। ਮਹਾਰਾਣੀ ਜਿੰਦਾ ਦਾ ਬਿਲਕੁਲ ਜੀ ਨਹੀਂ ਸੀ ਕਰਦਾ ਉਹਦਾ ਪੁੱਤ ਪੰਜਾਬ ਦਾ ਬਾਦਸ਼ਾਹ ਬਣੇ। ਲੋਕੋ ਨੇ ਪਹਿਲਾਂ ਦਾ ਹਸ਼ਰ ਵੇਖ ਲਿਆ ਸੀ। ਇਦਾਂ ਨੂੰ ਅਜੇ ਬਾਦਸ਼ਾਹ ਬਣਾਉਂਦੇ ਸੀ ਦੂਜੇ ਦਿਨ ਕਤਲ ਕੀਤਾ ਜਾਂਦਾ ਸੀ। ਇਦਾਂ ਨੂੰ ਅਜੇ ਬਾਦਸ਼ਾਹ ਬਣਦਾ ਸੀ, ਦੂਜੇ ਦਿਨ ਬੰਦਾ ਕਤਲ ਕੀਤਾ ਜਾਂਦਾ ਸੀ। ਜਿੰਦਾ ਨੇ ਆਖਣਾ ਜਿੰਦਾ ਇਨਾ ਨੇ ਪੁੱਤ ਤੇਰਾ ਮਾਰ ਦੇਣਾ ਵਾ ਇਹ ਤਖਤ ਤੇ ਬਿਠਾਉਣ ਤੇ ਲੱਗੇ ਆ ਜਿਹੜੇ ਵੱਡਿਆਂ ਦੇ ਨਹੀਂ ਹੋਏ ਤੇਰੇ ਪੁੱਤ ਦੇ ਕਿੰਨੇ ਕੋਣ ਕਿ ਤੇਰਾ ਪੁੱਤ ਤੇ ਹੈ ਹੀ ਬੜਾ ਮਸੂਮ ਮਹਾਰਾਣੀ ਜੰਦਾ ਦੀ ਕੋਈ ਨਾ ਚੱਲੀ ਉਹਦੀ ਗੋਦ ਵਿੱਚ ਉਹਦਾ ਪੁੱਤ ਖੋ ਕੇ ਖੜਿਆ ਗਿਆ ਉਹਨੂੰ ਪੰਜਾਬ ਦਾ ਤਖਤ ਦਿੱਤਾ ਗਿਆ ਪੰਜਾਬ ਦਾ ਬਾਦਸ਼ਾਹ ਬਣਾਇਆ ਗਿਆ ਮਹਾਰਾਣੀ ਜੰਦਾ ਦਾ ਅੰਦਰੋਂ ਅੰਦਰੀ ਦਿਲ ਡਰਨ ਲੱਗਾ ਸਾਲ ਚੜਿਆ ਸਨ 1846 10 ਫਰਵਰੀ 1846 ਨੂੰ ਉਹ ਦਰਿਆ ਸਤਲੁਜ ਦੇ ਕੰਢੇ ਉੱਤੇ ਇੱਕ ਪਿੰਡ ਪੈਂਦਾ ਵਾ ਸਭਰਾਵਾ ਜਿੱਥੇ ਸਰਦਾਰ ਸ਼ਾਮ ਸਿੰਘ ਅਟਾਰੀ ਦੀ ਸ਼ਹੀਦੀ ਹੁੰਦੀ ਆ ਇਧਰੋਂ ਸਰਦਾਰ ਸ਼ਾਮ ਸਿੰਘ ਅਟਾਰੀ ਸ਼ਹੀਦ ਹੁੰਦਾ ਏ ਤੇ ਅੰਗਰੇਜ਼ ਨੇ ਪਹਿਲੀ ਵਾਰ ਦਰਿਆ ਸਤਲੁਜ ਪਾਰ ਕਰਕੇ ਪੰਜਾਬ ਦੀ ਧਰਤੀ ਨੂੰ ਹੜੱਪਣ ਵਾਸਤੇ ਪਹਿਲੀ ਵਾਰੀ ਪੰਜਾਬ ਦੀ ਧਰਤੀ ਤੇ ਪੈਰ ਰੱਖਿਆ ਪਹਿਲੀ ਵਾਰੀ ਅੰਗਰੇਜ਼ ਆਇਆ ਲਾਹੌਰ ਅੰਗਰੇਜ਼ਾਂ ਨੇ ਬਹਿ ਕੇ ਪੰਜਾਬੀਆਂ ਦੇ ਨਾਲ ਕੁਝ ਗੱਲਾਂ ਕੀਤੀਆਂ ਛੋਟੀ ਜੀ ਉਮਰ ਚ ਕਲਗੀ ਲਾ ਕੇ ਸਾਹਮਣੇ ਮਹਾਰਾਜਾ ਦਲੀਪ ਸਿੰਘ ਬੈਠਾ ਅੰਗਰੇਜ਼ ਅਫਸਰ ਸਰ ਹੈਨਰੀ ਲਾਰੈਂਸ ਬੋਲਦਾ ਸੀ ਉਹ ਕਹਿੰਦਾ ਕਿ ਸਾਡੀ ਤੇ ਸਰਦਾਰਾਂ ਦੀ ਲੜਾਈ ਹੋਈ ਏ ਇਹਦਾ 1.5 ਕਰੋੜ ਰੁਪਈਆ ਖਰਚਾ ਪੰਜਾਬ ਦੇ ਸਿਰ ਮੜਿਆ ਜਾਊਗਾ ਜਿਹੜੇ ਅੰਗਰੇਜ਼ ਸ਼ੇਰੇ ਪੰਜਾਬ ਦੇ ਹੁੰਦਿਆਂ ਕਦੀ ਅੱਖ ਚੁੱਕ ਕੇ ਨਹੀਂ ਸੀ ਵੇਖਦੇ ਅੱਜ ਸ਼ੇਰੇ ਪੰਜਾਬ ਦੁਨੀਆ ਤੇ ਨਹੀਂ ਸੀ ਹੈਗਾ ਉਹ ਅੰਗਰੇਜ਼ ਲਾਹੌਰ ਬਹਿ ਕੇ 1.5 ਕਰੋੜ ਰੁਪਈਆ ਹਰਜਾਨਾ ਪੰਜਾਬੀਆਂ ਨੂੰ ਪਾਉਣ ਲੱਗਾ ਸੀ ਫਿਰ ਅੰਗਰੇਜ਼ ਨੂੰ ਪਤਾ ਸੀ ਕਿ ਇਹਨਾਂ ਕੋਲ 1.5 ਕਰੋੜ ਰੁਪਈਆ ਹੈਗਾ ਨਹੀਂ ਇਹਨਾਂ ਸਾਡਾ ਹਰਜਾਨਾ ਦੇਣਾ ਨਹੀਂ ਉਹ ਕਹਿੰਦੇ ਸਾਨੂੰ ਪਤਾ ਤੁਹਾਡੇ ਕੋਲ ਇੰਨੇ ਪੈਸੇ ਹੈਗੇ ਨਹੀਂ ਆ ਉਦੇ ਇਵਜ਼ ਵਿੱਚ ਜੰਮੂ ਕਸ਼ਮੀਰ ਅਸੀਂ ਲਿਖ ਕੇ ਆਪਣੇ ਹਵਾਲੇ ਕਰ ਲੈਣਾ ਵਾ ਜਿਹੜਾ ਜੰਮੂ ਕਸ਼ਮੀਰ ਪੰਜਾਬ ਦਾ ਹਿੱਸਾ ਸੀ ਉਹ ਅੰਗਰੇਜ਼ਾਂ ਨੇ ਲਿਖ ਕੇ ਤੇ ਆਪਣੇ ਕਬਜ਼ੇ 'ਚ ਕਰ ਲਿਆ ਜੰਮੂ ਕਸ਼ਮੀਰ ਦਾ ਬਾਦਸ਼ਾਹ ਬਣਾਇਆ ਗਿਆ ਗੁਲਾਬ ਸਿੰਘ ਉਹਨੂੰ ਉਹਦਾ ਇਨਾਮ ਦਿੱਤਾ ਗਿਆ ਅੰਗਰੇਜ਼ਾਂ ਨੂੰ ਜਤਾਉਣ ਵਿੱਚ ਦੋ ਬੰਦਿਆਂ ਨੇ ਵੱਡਾ ਯੋਗਦਾਨ ਪਾਇਆ ਸੀ ਲਾਲ ਸਿੰਘ ਤੇ ਤੇਜਾ ਸਿੰਘ ਲਾਲ ਸਿੰਘ ਤੇ ਐਲੀਗੇਸ਼ਨ ਲਾ ਕੇ ਅੰਗਰੇਜ਼ਾਂ ਨੇ ਬਾਹਰ ਕੱਢ ਦਿੱਤਾ ਤੇ ਤੇਜਾ ਸਿੰਘ ਨੂੰ ਰਾਜਾ ਬਣਾਉਣ ਲੱਗੇ ਹੁਣ ਰਾਜਾ ਮਹਾਰਾਣੀ ਜਿੰਦਾ ਦੇ ਕੰਨਾਂ 'ਚ ਖਬਰ ਪਈ ਜਿੰਦਾ ਤੇਰਾ ਪੁੱਤ ਕੱਲਾ ਹੁਣ ਨਾਂ ਦਾ ਬਾਦਸ਼ਾਹ ਰਹਿ ਗਿਆ ਤੇਰੀ ਪੈਨਸ਼ਨ ਲਾ ਦਿੱਤੀ ਆ 1.5 ਲੱਖ ਰੁਪਈਆ ਜਿਹੜੀ ਕੋਹੇਨੂਰ ਹੀਰੇ ਦੀ ਮਾਲਕ ਪੰਜਾਬ ਦੀ ਪਟਰਾਣੀ ਪੰਜਾਬ ਦੀ ਮਹਾਰਾਣੀ ਸਾਰਾ ਕੁਝ ਉਹਦਾ ਅੱਜ ਗੈਰਾਂ ਦੇ ਵਸ ਪਈ ਅਗਲਿਆਂ ਨੇ ਪਹਿਲੇ ਦਿਨ 1.5 ਲੱਖ ਰੁਪਇਆ ਪੈਨਸ਼ਨ ਲਈ ਮਹਾਰਾਣੀ ਜੰਦਾ ਦੀ ਵੀ ਆਹ ਪੈਨਸ਼ਨ ਮਿਲੂਗੀ ਤੇ ਦੂਜੀ ਗੱਲ ਇਹ ਇਹਦੇ ਚੋ 1 ਰੁਪਇਆ ਵੀ ਖਰਚਣਾ ਹੋਊਗਾ ਤੇ ਅੰਗਰੇਜ਼ਾਂ ਨੂੰ ਪੁੱਛ ਕੇ ਖਰਚਿਆ ਜਾਊਗਾ ਅੰਗਰੇਜ਼ ਇੱਥੋਂ ਤੱਕ ਗਿਰ ਚੁੱਕਾ ਸੀ ਪੰਜਾਬ ਚ ਆ ਕੇ ਉਹਨਾਂ ਨੇ ਤੇਜਾ ਸਿੰਘ ਨੂੰ ਬਣਾਉਣਾ ਵਾ ਪੰਜਾਬ ਦਾ ਬਾਦਸ਼ਾਹ ਪੰਜਾਬ ਦਾ ਰਾਜਾ ਤੇ ਮਰਿਆਦਾ ਦੇ ਮੁਤਾਬਕ ਰਾਜੇ ਨੂੰ ਟਿੱਕਾ ਲਾਉਂਦਾ ਵਾ ਬਾਦਸ਼ਾਹ ਟਿੱਕਾ ਲਾਉਣਾ ਸੀ ਦਲੀਪ ਸਿੰਘ ਨੇ ਦਿਨ ਸੀ 7 ਅਗਸਤ ਦਾ ਅਗਲੇ ਦਿਨ ਦਰਬਾਰ ਲੱਗਣਾ ਸੀ ਅੰਗਰੇਜ਼ਾਂ ਨੇ ਲੱਗੇ ਦਰਬਾਰ ਵਿੱਚ ਨਮਕ ਹਰਾਮੀ ਗਦਾਰ ਤੇਜਾ ਸਿੰਘ ਨੂੰ ਰਾਜਾ ਬਣਾ ਕੇ ਪੰਜਾਬੀਆਂ ਦੇ ਸਿਰ ਤੇ ਮੜਨਾ ਸੀ ਉਹਨੂੰ ਟਿੱਕਾ ਦਲੀਪ ਸਿੰਘ ਨੇ ਲਾਉਣਾ ਸੀ ਇੱਕ ਰਾਤ ਪਹਿਲਾਂ ਮਹਾਰਾਣੀ ਜੰਦਾ ਨੇ ਆਪਣੇ ਦਲੀਪ ਸਿੰਘ ਨੂੰ ਕੋਲ ਬਿਠਾਇਆ ਦਲੀਪ ਸਿੰਘ ਦੀ ਉਮਰ ਐ 10 ਸਾਲ ਦੀ ਆਪਣੇ ਪੁੱਤ ਨੂੰ ਕੋਲ ਬਿਠਾ ਕੇ ਕਹਿੰਦੀ ਪੁੱਤ ਤੂੰ ਆ ਪੰਜਾਬ ਦਾ ਬਾਦਸ਼ਾਹ ਸਾਡੇ ਆਪਣਿਆਂ ਨੇ ਗਦਾਰੀ ਕੀਤੀ ਅੰਗਰੇਜ਼ਾਂ ਨੇ ਗਦਾਰੀ ਕੀਤੀ ਸਾਡੇ ਪੱਲੇ ਕੱਖ ਨਹੀਂ ਹੈਗਾ ਪੁੱਤ ਸਵੇਰੇ ਤੂੰ ਜਾਣਾ ਵਾ ਤੇਰੇ ਕੋਲੋਂ ਟਿੱਕਾ ਲਾਉਣਾ ਤੇਜਾ ਸਿੰਘ ਨੂੰ ਇਹ ਤੇਜਾ ਸਿੰਘ ਉਹ ਬੰਦਾ ਵਾ ਜਿਹਨੇ ਤੇਰੇ ਬਾਪੂ ਦਾ ਰਾਜ ਭਾਗ ਖਾਦਾ ਵਾ ਜੇ ਆਪਣੀ ਮਾਂ ਨੂੰ ਪਿਆਰ ਕਰਦਾ ਨਾ ਸਵੇਰੇ ਜੋ ਮਰਜ਼ੀ ਹੋ ਜਾਵੇ ਤੇਜਾ ਸਿੰਘ ਦੇ ਮੱਥੇ ਤੇ ਟਿੱਕਾ ਤੂੰ ਨਹੀਂ ਲਾਵੇਂਗਾ ਮਹਾਰਾਣੀ ਜਿੰਦਾ ਨੇ ਸਾਰੀ ਰਾਤ ਆਪਣੇ ਪੁੱਤ ਨੂੰ ਪੜਾਇਆ ਸਾਰੀ ਰਾਤ ਅਗਲਾ ਦਿਨ ਹੋਇਆ ਦਰਬਾਰ ਲੱਗਾ ਅੰਗਰੇਜ਼ ਬੈਠੇ ਤੇਜਾ ਸਿੰਘ ਬੈਠਾ ਸਾਹਮਣੇ ਉਹਦੇ ਮੱਥੇ ਤੇ ਟਿੱਕਾ ਲਾਉਣ ਲੱਗੇ ਜਦੋਂ ਕੇਸਰ ਖੋਲ ਕੇ ਕੌਲੀ ਦੇ ਵਿੱਚ ਪਾ ਕੇ ਦਲੀਪ ਸਿੰਘ ਦੇ ਅੱਗੇ ਕੀਤਾ ਗਿਆ ਮਹਾਰਾਜਾ ਦਲੀਪ ਸਿੰਘ ਆਪਣੀ ਮਾਂ ਦਾ ਚੰਡਿਆ ਸੀ ਉਹਨੇ ਦੋਵੇਂ ਹੱਥ ਪੇਸ਼ਾ ਕਰ ਲਏ ਅੰਗਰੇਜ਼ਾਂ ਨੇ ਇੰਨਾ ਸਮਝਾਇਆ ਇੰਨਾ ਸਮਝਾਇਆ ਪਰ ਮਹਾਰਾਣੀ ਜਿੰਦਾ ਦਾ ਇੰਨਾ ਅਸਰ ਸੀ ਦਲੀਪ ਸਿੰਘ ਉੱਤੇ ਉਹਨੇ ਇੱਕ ਵਾਰੀ ਵੀ ਹੱਥ ਖੋਲ ਕੇ ਉਹ ਟਿੱਕਾ ਤੇਜਾ ਸਿੰਘ ਦੇ ਮੱਥੇ ਤੇ ਨਹੀਂ ਲਾਇਆ ਉਹ ਸਿਰ ਫੇਰ ਕੇ ਦਰਬਾਰ ਵਿੱਚੋਂ ਭੱਜ ਗਿਆ ਆ ਕੇ ਆਪਣੀ ਮਾਂ ਨੂੰ ਮਿਲਿਆ ਮਹਾਰਾਣੀ ਜਿੰਦ ਕੌਰਾਂ ਦੀ ਗਲ ਵਕੜੀ ਜਾ ਕੇ ਮਾਂ ਨੂੰ ਕਹਿੰਦਾ ਮਾਂ ਮੈਂ ਮੱਥੇ ਤੇ ਟਿੱਕਾ ਨਹੀਂ ਲਾਇਆ ਮੈਂ ਤੇਜਾ ਸਿੰਘ ਨੂੰ ਰਾਜਾ ਨਹੀਂ ਬਣਾਇਆ ਮਹਾਰਾਣੀ ਜਿੰਦਾ ਬੜੀ ਖੁਸ਼ ਹੋਈ ਉਹਨੇ ਆਪਣੇ ਪੁੱਤ ਦਾ ਮੂੰਹ ਚੁੰਮਿਆ ਆਪਣੇ ਪੁੱਤ ਨੂੰ ਘੁੱਟ ਕੇ ਜਫੀ ਪਾਈ ਅਸਲ 'ਚ ਮਹਾਰਾਣੀ ਜਿੰਦਾਂ ਨੂੰ ਕੀ ਪਤਾ ਹੈ ਵੀ ਮੱਥੇ ਤੇ ਟਿੱਕਾ ਨਾ ਲਾਉਣਾ ਤੇਰੇ ਲਈ ਸਭ ਤੋਂ ਵੱਡੀ ਸਜ਼ਾ ਬਣ ਲੱਗੀ ਅੱਜ ਅੰਗਰੇਜ਼ਾਂ ਨੂੰ ਅਕਲ ਆ ਗੁੱਟੀ ਅਸੀਂ ਪੰਜਾਬ 'ਚ ਰਾਜ ਕਰਨਾ ਵਾ ਦਲੀਪ ਸਿੰਘ ਨੂੰ ਤਖਤੋਂ ਲਾ ਕੇ ਪਾਸੇ ਮਾਰਨਾ ਵਾ ਪਰ ਦਲੀਪ ਸਿੰਘ ਨੂੰ ਚੰਡਦੀ ਆ ਉਹਦੀ ਮਾਂ ਮਹਾਰਾਣੀ ਜਿੰਦਾਂ ਪੜਾਉਂਦੀ ਆ ਪਟੀਆਂ ਸਭ ਤੋਂ ਪਹਿਲਾ ਕੰਮ ਇਹ ਕਰੋ ਮਹਾਰਾਣੀ ਜਿੰਨਾ ਨੂੰ ਉਹਦੇ ਪੁੱਤ ਤੋਂ ਦੂਰ ਕੀਤਾ ਜਾਵੇ ਇਹ ਸਭ ਤੋਂ ਵੱਡਾ ਪਾਪ ਸੀ ਜਿਹੜਾ ਪੰਜਾਬ ਦੀ ਧਰਤੀ ਤੇ ਅੰਗਰੇਜ਼ ਕਰਨ ਲੱਗਾ ਸੀ ਬਾਹਰ ਅੰਦਰ ਤੁਸੀਂ ਵੀ ਘੁੰਮ ਕੇ ਵੇਖਿਆ ਬਾਹਰ ਅੰਦਰ ਮੈਂ ਵੀ ਜਾ ਕੇ ਵੇਖਿਆ ਅੰਗਰੇਜ਼ਾਂ ਦਾ ਕਾਨੂੰਨ ਆ ਨਵਾਲਕ ਬੱਚੇ ਨੂੰ ਉਹਦੇ ਪੇਰੈਂਟਸ ਤੋਂ ਦੂਰ ਨਹੀਂ ਕੀਤਾ ਜਾ ਸਕਦਾ ਇਹ ਅਪਰਾਧ ਗਿਣਿਆ ਜਾਂਦਾ ਏ ਉਹਦੀ ਮਾਂ ਬਾਪ ਤੋਂ ਦੂਰ ਨਹੀਂ ਕਰਦੇਓ ਕੁਝ ਵੀ ਹੋ ਜਾਵੇ ਪਰ ਅੰਗਰੇਜ਼ਾਂ ਨੇ ਇਹ ਨਿਜਮ ਪੰਜਾਬ ਤੇ ਲਾਗੂ ਨਹੀਂ ਕੀਤਾ ਕਿਉਂਕਿ ਪੰਜਾਬ ਦੀ ਵਜ਼ਾਰਤ ਸਹੀਦੀ ਸੀ ਅੰਗਰੇਜ਼ਾਂ ਨੂੰ ਉਹਨਾਂ ਨੂੰ ਪਤਾ ਸੀ ਕਿ ਜੇ ਪੰਜਾਬ ਲੈਣਾ ਵਾ ਮਹਾਰਾਣੀ ਜਿੰਦਾ ਨੂੰ ਦਲੀਪ ਸਿੰਘ ਤੋਂ ਦੂਰ ਕਰੋ ਮਹਾਰਾਣੀ ਜਿੰਦਾ ਨੂੰ ਮਹਾਲਾ ਚੋਂ ਕੱਢਿਆ ਚੋਕੇ ਤੇ ਚਨਾਰ ਦੇ ਕਿਲੇ ਚ ਇੱਥੋਂ ਚੋਕੇ ਉਹਨੂੰ ਸੰਮਣ ਬੁਰਜ ਦੇ ਵਿੱਚ ਕੈਦ ਕਰ ਦਿੱਤਾ ਗਿਆ ਲਾਹੌਰ ਦੇ ਵਿੱਚ ਪਾਬੰਦੀ ਲਾ ਦਿੱਤੀ ਅੰਗਰੇਜ਼ ਨੇ ਮਹਾਰਾਣੀ ਜਿੰਦਾ ਤੂੰ ਆਪਣੇ ਪੁੱਤ ਦਾ ਮੂੰਹ ਨਹੀਂ ਵੇਖ ਸਕੇਂਗੀ ਤੂੰ ਆਪਣੇ ਪੁੱਤ ਨੂੰ ਮਿਲ ਨਹੀਂ ਸਕੇਗੀ ਸੰਮਣ ਬੁਰਜ ਵਿੱਚ ਖਲੋਤੀ ਉਹ ਦੂਰ ਆਪਣੇ ਪਤੀ ਪਰਮੇਸ਼ਰ ਸ਼ੇਰੇ ਪੰਜਾਬ ਦੀ ਮੜੀ ਨੂੰ ਵੇਖ ਕੇ ਗੁਜ਼ਾਰਾ ਕਰ ਛੱਡਿਆ ਕਰੇ ਕਿਤੇ ਕਦੇ ਮਹੱਲ ਦੇ ਥੱਲੇੋਂ ਸੰਮਣ ਬੁਰਜ ਦੇ ਥੱਲੇੋਂ ਮਹਾਰਾਜਾ ਦਲੀਪ ਸਿੰਘ ਲੰਘਿਆ ਕਰੇ ਉਹ ਆਪਣੇ ਦਲੀਪ ਸਿੰਘ ਨੂੰ ਵੇਖ ਕੇ ਗੁਜ਼ਾਰਾ ਕਰ ਲਿਆ ਕਰੇ ਪਰ ਮਹਾਰਾਣੀ ਜੰਨਾ ਨੂੰ ਕੀ ਪਤਾ ਸੀ ਵੀ ਸਖਤੀ ਇਸ ਤੋਂ ਵੱਡੀ ਹੋਣ ਲੱਗੀ ਹੈ ਅੰਗਰੇਜ਼ਾਂ ਨੇ ਨਿਜਮ ਪਾ ਦਿੱਤਾ ਮਹਾਰਾਣੀ ਜਿੰਦਾ ਨੂੰ ਇੱਥੋਂ ਕੱਢੋ ਉਹਨੂੰ ਸ਼ੇਖੂਪੁਰੇ ਪਹਚਾ ਦਿਓ ਸ਼ੇਖੂਪੁਰਾ ਉਹ ਜਗ੍ਹਾ ਹੈ ਜਿੱਥੇ ਬੰਦੇ ਨੂੰ ਇੱਕ ਵਾਰੀ ਪਹਚਾ ਦਿੰਦੇ ਸੀ ਤੇ ਮੁੜ ਕੇ ਉਹ ਬੰਦਾ ਮਰ ਕੇ ਬਾਹਰ ਨਿਕਲਦਾ ਸੀ ਉਥੋਂ ਬੰਦਾ ਕਦੀ ਜਿੰਦਾ ਨਹੀਂ ਸੀ ਆਇਆ ਇਹ ਇਹੋ ਹੀ ਸ਼ੇਖੂਪੁਰਾ ਸੀ ਜਿੱਥੇ ਮਹਾਰਾਣੀ ਜਿੰਦਾ ਦਾ ਜਵਾਈ ਕਦੀ ਕੈਦ ਕਰਕੇ ਉਹਦਾ ਚੀਜਾ ਕਦੀ ਕੈਦ ਕਰਕੇ ਮਾਰਿਆ ਸੀ ਜਵਾਲਾ ਸਿੰਘ ਉਹਨੇ ਹੀ ਤੇ ਰਿਸ਼ਤਾ ਕਰਵਾਇਆ ਸੀ ਮਹਾਰਾਣੀ ਜੰਦਾ ਦਾ ਤੇ ਸ਼ੇਰੇ ਪੰਜਾਬ ਦਾ ਉਹ ਵਿਚੋਲਾ ਸੀ ਉਹਨੂੰ ਬਚਾਉਣਾ ਵਾ ਸ਼ੇਖੂਪੁਰੇ ਅੰਗਰੇਜ਼ਾਂ ਨੇ ਲਿਖਤੀ ਆਰਡੀਨੈਂਸ ਜਾਰੀ ਕਰ ਦਿੱਤਾ ਕਿ ਮਹਾਰਾਣੀ ਜੰਦਾ ਤੇ ਦਲੀਪ ਸਿੰਘ ਹੁਣ ਦੋਵੇਂ ਇਕੱਠੇ ਨਹੀਂ ਰਹਿ ਸਕਦੇ ਮਹਾਰਾਣੀ ਜੰਦਾ ਜਾਊਗੀ ਸ਼ੇਖੂਪੁਰੇ ਅੰਗਰੇਜ਼ ਕਹਿੰਦਾ ਇਹਦੇ ਵਾਸਤੇ ਦਲੀਪ ਸਿੰਘ ਨੂੰ ਆਨੇ ਬਹਾਨੇ ਘਰੋਂ ਬਾਹਰ ਕੱਢ ਕੇ ਖੜੋ ਕਿਉਂਕਿ ਜੇ ਸਾਹਮਣੇ ਮਾਂ ਤੇ ਪੁੱਤ ਨੂੰ ਜੁਦਾ ਕੀਤਾ ਇਹ ਰੋਣਗੇ ਕਲਪਨਗੇ ਬਹੁਤ ਨੁਕਸਾਨ ਵੀ ਹੋ ਸਕਦਾ ਹੈ ਕੋਈ ਫੌਜ ਵਿੱਚੋਂ ਸਰਦਾਰ ਵੀ ਪੜਕ ਸਕਦੇ ਆ ਇਸ ਕਰਕੇ ਦਲੀਪ ਸਿੰਘ ਨੂੰ ਆਨੇ ਬਹਾਨੇ ਘਰੋਂ ਬਾਹਰ ਖੜੋ ਕਿ ਤੈਨੂੰ ਕੁਝ ਵਖਾ ਕੇ ਲਿਆਉਣਾ ਵਾ ਤੇ ਜਦੋਂ ਦਲੀਪ ਸਿੰਘ ਘਰੋਂ ਬਾਹਰ ਚਲਾ ਜਾਵੇ ਉਦੋਂ ਚੁੱਪ ਕਰਕੇ ਮਹਾਰਾਣੀ ਜਿੰਦਾਂ ਨੂੰ ਕੈਦ ਕਰਕੇ ਤੇ ਲਾਉਣ ਕੱਢ ਕੇ ਤੇ ਸ਼ੇਖੂਪੁਰੇ ਬਚਾ ਦਿਓ ਅੱਜ ਦਲੀਪ ਸਿੰਘ ਨੂੰ ਨਵੇਂ ਕੱਪੜੇ ਪਾਏ ਗਏ ਆਪਣੀ ਮਾਂ ਨੂੰ ਪੁੱਛਦਾ ਮਾਂ ਮੈਨੂੰ ਤਿਆਰ ਕਿਉਂ ਕੀਤਾ ਜਾ ਰਿਹਾ ਆਪਾਂ ਚੱਲੇ ਕਿਦੇ ਮਹਾਰਾਣੀ ਜੰਦਾ ਨੂੰ ਪਤਾ ਸੀ ਜੰਦਾ ਜੀ ਦਿਨ ਨਾ ਕੱਢ ਦੇਣਾ ਤੇਰਾ ਪੁੱਤ ਦੇ ਨਾਲ ਇਹ ਆਖਰੀ ਮੇਲਾ ਵਾ ਪਰ ਆਪਣੇ ਪੁੱਤ ਨੂੰ ਕਹਿੰਦੀ ਪੁੱਤ ਆਪਾਂ ਨਹੀਂ ਚੱਲੇ ਤੂੰ ਕੱਲਾ ਚੱਲਿਆ ਵਾ ਦਲੀਪ ਸਿੰਘ ਨੇ ਜिद ਕਰਕੇ ਆਖਿਆ ਮਾਂ ਤੇਰੇ ਤੋਂ ਬਿਨਾ ਮੈਨੂੰ ਕੁਝ ਚੰਗਾ ਨਹੀਂ ਲੱਗਣਾ ਤੇਰੇ ਤੋਂ ਬਿਨਾ ਮੇਰਾ ਜੀ ਨਹੀਂ ਲੱਗਣਾ ਮਹਾਰਾਣੀ ਜੰਦਾ ਨੇ ਰمز ਮਾਰ ਕੇ ਆਖਿਆ ਪੁੱਤ ਤੈਨੂੰ ਜੀ ਲਾਉਣ ਦੀ ਆਦਤ ਪਾਉਣੀ ਪੈਣੀ ਹਣ 8-9 ਸਾਲ ਦਾ ਬੱਚਾ ਇਸ ਰਮਜ਼ ਨੂੰ ਥੋੜਾ ਸਮਝਦਾ ਕਿ ਮਾਂ ਕਹਿ ਕੀ ਰਹੀ ਮੈਨੂੰ ਉਹਨੂੰ ਨਵੇਂ ਕੱਪੜੇ ਪਾਏ ਗਏ ਹਾਥੀ ਦੇ ਉੱਤੇ ਬਿਠਾਇਆ ਗਿਆ ਹਾਥੀ ਤੇ ਬਿਠਾ ਕੇ ਸ਼ਾਲਾ ਮਾਰ ਬਾਗ ਵਖਾਉਣ ਵਾਸਤੇ ਗੁਲਾਬ ਸਿੰਘ ਅਟਾਰੀ ਵਾਲਾ ਨਾਲ ਲੈ ਕੇ ਤੁਰ ਪਿਆ ਇਧਰੋਂ ਅੰਗਰੇਜ਼ ਆਇਆ ਮਹਾਰਾਣੀ ਜੰਨਾ ਨੂੰ ਕਹਿੰਦਾ ਆਪਣਾ ਜੋਸ ਮਾਨ ਮਾੜਾ ਮੋਟਾ ਚੁੱਕਣਾ ਚੁੱਕੋ ਤੇ ਤੋਸੀ شیخ ਉਪਰ ਜਾਣ ਦੀ ਤਿਆਰੀ ਮਹਾਰਾਣੀ ਜੰਦਾ ਨੇ ਅੰਗਰੇਜ਼ ਕੋਲੋਂ ਇੱਕ ਮੰਗ ਮੰਗੀ ਕਹਿੰਦੀ ਪੁੱਤ ਤੇ ਤੁਸੀਂ ਮੇਰਾ ਲੈ ਹੀ ਗਏ ਜੇ ਮੈਨੂੰ ਮਲਾਉਣਾ ਨਹੀਂ ਹੁਣ ਮੈਨੂੰ ਪਤਾ ਹੈ ਇੱਕ ਵਾਰ ਸ਼ੇਰੇ ਪੰਜਾਬ ਦੀ ਮੜੀ ਤੇ ਜਾ ਲੈਣ ਦਿਓ ਪਤਾ ਨਹੀਂ ਮੁੜ ਕੇ ਮੇਲੇ ਹੋਣੇ ਕਿ ਨਹੀਂ ਹੋਣੇ ਅੰਗਰੇਜ਼ ਕਹਿੰਦਾ ਬਿਲਕੁਲ ਨਹੀਂ ਦੇਖ ਲੈ ਮੜੀ ਜਿੰਨੀ ਵੇਖਣੀ ਸੀ ਤੁਹਾਨੂੰ ਸ਼ੇਖੂਪੁਰ ਜਾਣਾ ਪਵੇਗਾ ਮਹਾਰਾਣੀ ਜੰਦਾ ਨੂੰ ਜ਼ਬਰਦਸਤੀ ਉੱਥੋਂ ਕੱਢਿਆ ਗਿਆ ਪਹਿਲੀ ਵਾਰ ਹੋਇਆ ਜਿਹੜੀ ਉਹ ਜੰਦਾ ਆਪਣੀ ਮਾਂ ਕੋਲ ਬੈਠੀ ਕਹਿੰਦੀ ਹੁੰਦੀ ਸੀ ਮੈਂ ਮਹਾਰਾਣੀ ਬਣਨਾ ਵਾਂ ਅੱਜ ਉਹ ਪੰਜਾਬ ਦੀ ਮਹਾਰਾਣੀ ਬਣ ਕੇ ਵੀ ਕਈ ਦਿਨ ਬਣ ਚੁੱਕੀ ਸੀ ਉਹਨੂੰ ਕੈਦ ਕਰਕੇ ਸ਼ੇਖੂਪੁਰ ਨੂੰ ਲੈ ਕੇ ਤੁਰੇ ਸ਼ਾਮਾਂ ਪੈ ਚੁੱਕੀਆਂ ਸਨ ਉਧਰ ਮਹਾਰਾਜਾ ਦਲੀਪ ਸਿੰਘ ਬਾਗ ਵਿੱਚ ਘੁੰਮਦਾ ਹੈ ਉਹਨੂੰ ਖਾਣ ਨੂੰ ਬੜਾ ਕੁਝ ਦਿੰਦੇ ਆ ਉਹ ਖਾਤਾ ਆਹ ਖਾਤਾ ਆ ਬੱਚੇ ਬੈਠੇ ਆ ਤੁਸੀਂ ਕਹਿੰਦੇ ਥਰਡ ਪਰਸਨ ਆ ਇਹਨਾਂ ਨੂੰ ਕਿੱਥੇ ਮਰਜ਼ੀ ਘੱਲ ਦਿਓ ਮੈਂ ਕੀ ਸਰਕਸ ਵਖਾ ਲਿਓ ਮੈਂ ਕੀ ਫਿਲਮ ਮੁਕਾ ਲਿਆ ਉਹ ਕਿਤੇ ਕਿਹੇ ਨਾ ਘੱਲ ਦਿਓ ਪਰ ਬੱਚਾ ਹੈ ਜਿਉਂ-ਜਿਉਂ ਸ਼ਾਮਾਂ ਪੈਣਗੀਆਂ ਦਿਲ ਕਾ ਹੂਮਾਉ ਕਰਦਾ ਕਹਿੰਦਾ ਮੈਂ ਘਰ ਜਾਣਾ ਹੈ ਮੇਰੀ ਮੰਮੀ ਨਹੀਂ ਕੋਲ ਹੈਗੀ ਮੇਰਾ ਪਾਪਾ ਨਹੀਂ ਕੋਲ ਹੈਗਾ ਦਲੀਪ ਸਿੰਘ ਹੁਣ ਕਹਿੰਦਾ ਮੈਂ ਘਰ ਜਾਣਾ ਕਿਉਂਕਿ ਮਾਂ ਦੀ ਯਾਦ ਆਉਂਦੀ ਹੈ ਜਿਉਂ-ਜਿਉਂ ਸ਼ਾਮਾਂ ਪੈਂਦੀਆਂ ਗਈਆਂ ਜਿਉਂ-ਜਿਉਂ ਹਨੇਰਾ ਹੋਣ ਲੱਗਾ ਦਲੀਪ ਸਿੰਘ ਰੋਣ ਲੱਗ ਪਿਆ ਕਹਿੰਦਾ ਮੇਰੀ ਮਾਂ ਕਿੱਥੇ ਮੈਨੂੰ ਮਾਂ ਕੋਲ ਕਿਉਂ ਨਹੀਂ ਖੜ੍ਹਦੇ ਪਰ ਅੰਗਰੇਜ਼ ਦੀ ਹਦਾਇਤ ਸੀ ਅੱਜ ਦਲੀਪ ਸਿੰਘ ਵਾਪਸ ਨਹੀਂ ਲਿਆਂਦਾ ਜਾਊਗਾ ਇਹਨੂੰ ਸਾਰੀ ਰਾਤ ਬਾਹਰ ਰੱਖਣਾ ਕਿਉਂਕਿ ਸ਼ੇਖੂਪੁਰ ਤੱਕ ਮਹਾਰਾਣੀ ਜਿੰਦਾਂ ਨੂੰ ਜਾਂਦਿਆਂ ਟਾਈਮ ਲੱਗਣਾ ਉਹਨੇ ਚੜ ਨੂੰ ਉਹ ਚਲੀ ਜਾਵੇ ਇਹਨੂੰ ਸਾਰੀ ਰਾਤ ਬਾਹਰ ਰੱਖਣਾ ਦਲੀਪ ਸਿੰਘ ਨੇ ਸਾਰੀ ਰਾਤ ਜਾਗ ਕੇ ਕੱਟੀ ਮਾੜੀ ਜੀ ਕਦੇ ਅੱਖ ਲੱਗ ਜਾਂਦੀ ਬੱਚੇ ਦੀ ਫਿਰ ਜਾਗਦਾ ਹੈ ਫਿਰ ਸੌਂ ਜਾਂਦਾ ਹੈ ਫਿਰ ਜਾਗਦਾ ਹੈ ਉਹਨੂੰ ਖਾਣ ਨੂੰ ਦਿੱਤਾ ਗਿਆ ਉਹਨੇ ਖਾਦਾ ਕੁਝ ਨਾ ਮੂੰਹ ਨਾ ਲਾਇਆ ਪਿਛਾਣ ਸੁੱਟ ਦਿੱਤਾ ਅਗਲਾ ਦਿਨ ਹੋਇਆ ਉੱਠਦੇ ਸਾਰ ਕਹਿੰਦਾ ਮੈਂ ਘਰ ਜਾਣਾ ਹੈ ਮੈਂ ਆਪਣੀ ਮਾਂ ਦੇ ਕੋਲ ਜਾਣਾ ਹੈ ਹੁਣ ਦਲੀਪ ਸਿੰਘ ਨੂੰ ਕੀ ਪਤਾ ਦਲੀਪ ਸਿੰਘ ਤੇਰੀ ਮਾਂ ਨਹੀਂ ਹੁਣ ਮਿਲੂਗੀ ਤੇਰੀ ਮਾਂ ਨਹੀਂ ਤੇਰੇ ਕੋਲ ਮਿਲੇਗੀ ਅੰਗਰੇਜ਼ ਨੇ ਉਹਨੂੰ ਹਾਥੀ ਤੇ ਬਿਠਾਇਆ ਸਾਰਾ ਲਾਹੌਰ ਘੁਮਾ ਕੇ ਸ਼ਾਲਾ ਮਾਰ ਬਾ ਘੁਮਾ ਕੇ ਵਾਪਸ ਉਹਨੂੰ ਲਾਹੌਰ ਲਿਆਂਦਾ ਲਾਹੌਰ ਹਾਥੀ ਦੇ ਉੱਤੋਂ ਉਤਰਿਆ ਦਲੀਪ ਸਿੰਘ ਤੇ ਜਦੋਂ ਬੰਦਾ ਕਿਦੇ ਬੱਚਾ ਕਿਦੇ ਘੁੰਮ ਫਿਰ ਕੇ ਆਉਂਦਾ ਹੈ ਨਾ ਸਕੂਲ ਵਾਲਿਆਂ ਨੂੰ ਟ੍ਰਿਪ ਤੇ ਖੜਨ ਕਮਾਉਣ ਵਾਸਤੇ ਫਿਰ ਉਹ ਭੱਜ ਕੇ ਬੱਚਾ ਆਪਣੀ ਮਾਂ ਕੋ ਜਾਂਦਾ ਮੰਮੀ ਮੈਂ ਆਹ ਵੇਖਿਆ ਮੈਂ ਆਹ ਵੇਖਿਆ ਮੈਨੂੰ ਆਹ ਬੜਾ ਚੰਗਾ ਲੱਗਾ ਮੈਨੂੰ ਆਹ ਬੜਾ ਚੰਗਾ ਲੱਗਾ ਮੈਨੂੰ ਫਲਾਣੇ ਨੇ ਐਂ ਤਾਂ ਆਖਿਆ ਮੈਨੂੰ ਫਲਾਣੇ ਨੇ ਮਾਰਾ ਆਖਿਆ ਮੈਨੂੰ ਫਲਾਣੇ ਨੇ ਚੰਗਾ ਆਖਿਆ ਦਲੀਪ ਸਿੰਘ ਪੂਰੇ ਇੱਕ ਦਿਨ ਦੀ ਘੁਟਣ ਆਪਣੇ ਅੰਦਰ ਲੈ ਕੇ ਬੈਠਾ ਸੀ ਹਾਥੀ ਤੋਂ ਉੱਤਰਿਆ ਉਹ ਭੱਜ ਕੇ ਮਹੱਲ ਵੱਲ ਗਿਆ ਤੇ ਦਰਵਾਜ਼ੇ 'ਤੇ ਜਾ ਕੇ ਆਵਾਜ਼ ਮਾਰ ਕੇ ਕਹਿੰਦਾ ਮਾਂ ਮੈਂ ਆ ਗਿਆ ਮਾਂ ਮੈਂ ਆ ਗਿਆ ਆ ਪਹਿਲੀ ਵਾਰ ਹੋਇਆ ਸੀ ਤਲੀਪ ਸਿੰਘ ਆਵਾਜ਼ ਮਾਰੇ ਤੇ ਅੱਗੋਂ ਆਵਾਜ਼ ਦਾ ਜਵਾਬ ਨਾ ਆਵੇ ਕਿਉਂਕਿ ਮਾਂ ਹੈ ਹੀ ਨਹੀਂ ਉੱਥੇ ਮਾਂ ਸ਼ੇਖੂ پورے ਪਛਾ ਦਿੰਦੀ ਕੈਦ ਕਰ ਦਿੰਦੀ ਉਹ ਅੱਗੇ ਮਾਂ ਕਵੇ ਤੇ ਅੱਗੋਂ ਆਵਾਜ਼ ਆਉਂਦੀ ਹੁੰਦੀ ਸੀ ਹਾਂ ਮੇਰਾ ਤਲੀਪ ਅੱਜ ਉਹਨੇ ਇੱਕ ਆਵਾਜ਼ ਮਾਰੀ ਦੋ ਮਾਰੀ ਤਿੰਨ ਮਾਰੀ ਮਾਂ ਬੋਲੀ ਨਹੀਂ ਉਹਨੇ ਕੱਲਾ ਕੱਲਾ ਕਮਰਾ ਵੇਖਿਆ ਪਰਦੇ ਚੁੱਕ ਚੁੱਕ ਕੇ ਵੇਖੇ ਆਪਣੇ ਮੰਜਿਆਂ ਦੇ ਥੱਲੇ ਹੋ ਕੇ ਵੇਖਦਾ ਕਿ ਮਾਂ ਲੁਕਣ ਵਿੱਚ ਤੇ ਨਹੀਂ ਖੇਡਦੀ ਫਿਰ ਆਵਾਜ਼ ਮਾਰਦਾ ਮੇਰੀ ਮਾਂ ਕਿੱਥੇ ਆ ਭੱਜ ਕੇ ਮਹੱਲ ਦੀਆਂ ਪੌੜੀਆਂ ਚੜਿਆ ਉਹਨੇ ਕੱਲੀ ਕੱਲੀ ਨੁੱਕਰ ਟੋਹ ਮਾਰੀ ਮਾਂ ਕਿੱਥੇ ਹੈ ਤੂੰ ਨੁੱਕਰਾਂ ਦੇ ਕੰਨਾਂ 'ਚ ਪੈਂਦੀ ਸੀ ਆਵਾਜ਼ ਨੁੱਕਰ ਓਲੇ ਹੋ ਕੇ ਤੇ ਉੱਚੀ ਉੱਚੀ ਰੋਂਦੇ ਸੀ ਪਰ ਘੁੱਟ ਲੈਂਦੇ ਸੀ ਤਰੀਮ ਸਾਂ ਤੇਰੀ ਮਾਂ ਨਹੀਂ ਹੈਗੀ ਇੱਥੇ ਤੇਰੀ ਮਾਂ ਤੇਰੇ ਤੋਂ ਵਿਛੋੜ ਦਿੱਤੀ ਗਈ ਹੈ ਲੱਭਦਾ ਰਿਹਾ ਲੱਭਦਾ ਰਿਹਾ ਲੱਭਦਾ ਰਿਹਾ ਰੋ ਰੋ ਕੇ ਉਹਦੀ ਅੱਖਾਂ ਚੋਂ ਪਾਣੀ ਸੁੱਕ ਚੁੱਕਾ ਸੀ ਉਹਨੇ ਕੱਲਾ ਕੱਲਾ ਮਹੱਲ ਦਾ ਕਮਰਾ ਵੇਖਿਆ ਥੱਕ ਗਿਆ ਦਲੀਪ ਸਿੰਘ ਥੱਕ ਕੇ ਆਖਰਕਾਰ ਉਹ ਫਰਸ਼ ਦੇ ਉੱਤੇ ਪੂਰੇ ਜੋਰ ਨਾਲ ਬੈਠਾ ਉਹਨੇ ਦੋਵੇਂ ਹੱਥ ਚੁੱਕ ਕੇ ਜ਼ਮੀਨ ਦੀ ਹਿੱਕ ਤੇ ਮਾਰ ਕੇ ਆਖਿਆ ਮੇਰੀ ਮਾਂ ਕਿੱਧਰ ਗਈ ਪੰਜਾਬ ਦੇ ਨਾਲ ਲੋਕਾਂ ਨੇ ਸ਼ੁਰੂ ਤੋਂ ਹੀ ਧੋਖਾ ਕੀਤਾ ਹੈ ਜਿਸ ਨੇ ਵੀ ਪੰਜਾਬ ਨੂੰ ਮਾਰ ਪਾਈ ਉਹ ਧੋਖੇ ਦੇ ਨਾਲ ਹੀ ਮਾਰੀਆ ਸਾਹਮਣੇ ਤੋਂ ਕਦੇ ਵੀ ਕਿਸੇ ਨੇ ਮਾਰ ਨਹੀਂ ਪਾਈ ਪੰਜਾਬ ਨੂੰ ਹਮੇਸ਼ਾ ਧੋਖੇ ਦੇ ਨਾਲ ਮਾਰੀ ਗਿਆ ਭਾਵੇਂ ਉਹ ਆਪਣੇ ਗੁਰੂਆਂ ਵੇਲੇ ਦਾ ਟਾਈਮ ਹੋਵੇ ਜਾਂ ਫਿਰ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਹੋਵੇ ਜਿਵੇਂ ਹੁਣ ਅੰਗਰੇਜ਼ਾਂ ਨੇ ਵੀ ਧੋਖੇ ਦੇ ਨਾਲ ਹੀ ਮਹਾਰਾਜਾ ਦਲੀਪ ਸਿੰਘ ਜੀ ਨੂੰ ਇੱਥੋਂ ਲੈ ਕੇ ਗਏ ਸੀਗੇ ਅਤੇ ਉਹਨਾਂ ਨੂੰ ਉਹਨਾਂ ਦੀ ਮਾਂ ਤੋਂ ਅਲੱਗ ਕਰ ਦਿੱਤਾ ਸੀ ਇਹ ਸਾਰਾ ਕੁਝ ਧੋਖੇ ਦੇ ਨਾਲ ਤੇ ਪਲੈਨਿੰਗ ਦੇ ਨਾਲ ਕੀਤਾ ਗਿਆ ਹਨ ਤੇ ਹਮੇਸ਼ਾ ਹੀ ਜਿਨੇ ਵੀ ਆਪਣੇ ਪੰਜਾਬ ਦੇ ਨਾਲ ਇਦਾਂ ਕੀਤਾ ਉਹ ਧੋਖੇ ਦੇ ਨਾਲ ਹੀ ਕੀਤਾ ਕਦੇ ਵੀ ਸਾਹਮਣੇ ਤੋਂ ਵਾਰਨਿੰਗ ਕੀਤਾ ਗद्दारों ਤੋਂ ਹੀ ਇਸ ਕਰਕੇ ਕਿਹਾ ਜਾਂਦਾ ਕਿ ਡਰ ਲੱਗਦਾ ਸਿੱਖ ਕੌਮ ਨੂੰ ਤੇ ਭਾਵੇਂ ਉਹ ਸਿੱਕਮ ਹੋਵੇ ਭਾਵੇਂ ਪੰਜਾਬ ਹੋਵੇ ਹਮੇਸ਼ਾ ਧੋਖੇ ਦੇ ਨਾਲ ਹੀ ਮਾਰ ਪਾਈ ਗਈ ਹੈ ਪੰਜਾਬ ਨੂੰ ਕਿਸੇ ਦੀ ਵੀ ਸਾਹਮਣੇ ਤੋਂ ਟੱਕਰ ਲੈਣ ਦੀ ਈ ਔਕਾਤ ਨਹੀਂ ਹੈ ਇਸ ਕਰਕੇ ਗਦਾਰੀ ਕਰਕੇ ਜਾਂ ਧੋਖਾ ਕਰਕੇ ਹੀ ਪੰਜਾਬ ਨੂੰ ਦਬਾਉਣ ਦੀ ਹਮੇਸ਼ਾ ਕੋਸ਼ਿਸ਼ ਕੀਤੀ ਜਾਂਦੀ ਹੈ ਸੰਗਤ ਜੀ ਤੇ ਬਾਕੀ ਆਪਾਂ ਵਾਲਾ ਕੀ ਬੋਲਣਾ ਹਨ ਜੀ ਇਸ ਮੈਟਰ ਤੇ ਆਪਾਂ ਨੂੰ ਸਾਰੇ ਸਮਝਦਾਰ ਆਪਨ ਸਰ ਨੂੰ ਪਤੀਏ ਵੀ ਕੀ ਹੋ ਰਿਹਾ ਹੁਣ ਵੀ ਧੋਖੇ ਦੇ ਨਾਲ ਹੀ ਪੰਜਾਬ ਨੂੰ ਖਤਮ ਕਰਨ ਦੀ ਕੋਸ਼ਿਸ਼ ਹੋ ਰਹੀ ਆ ਕਦੇ ਕੋਸ਼ ਕਰਦੇ ਆ ਕਦੇ ਕੋਸ਼ ਕਰਦੇ ਆ ਸਰਕਾਰ ਹਨ ਪਰ ਆਪਾਂ ਇਸ ਮੈਟਰ ਤੇ ਕੁਝ ਕਹਿ ਨਹੀਂ ਸਕਦੇ ਹੈਗੇ ਕਿਉਂਕਿ ਦਬਾਅ ਪਾਇਆ ਜਾਂਦਾ ਆਮ ਲੋਕਾਂ ਤੇ ਹਨ ਜੀ ਤੇ ਬਾਕੀ ਜੀ ਇਹ ਵੀਡੀਓ ਸੀਗੀ ਇੰਨੀ ਇਹਦਾ ਜਿਹੜਾ ਥੰਬਨੇਲ ਆ ਉਹ ਲਾਇਆ ਹੋਇਆ ਔਰ ਤੀਸਰਦਾਰੀ ਕੀ ਮੇਨ ਚੀਜ਼ ਆ ਨਾ ਜਿੱਦਾਂ ਸਟੋਰੀ ਸੁਣਾਈ ਗਈ ਹੈ ਕਿ ਜਦੋਂ ਹਨ ਮਹਾਰਾਜਾ ਰਣਜੀਤ ਸਿੰਘ ਜੀ ਦੀ ਮੌਤ ਹੋ ਗਈ ਸੀ ਉਸ ਤੋਂ ਬਾਅਦ ਜਿਹੜੀ ਕੱਲੀ ਔਰ ਤਾ ਮਤਲਬ ਆਪਣੀ ਮਹਾਰਾਣੀ ਜਿੰਦਾ ਕੋਰ ਰਹਿ ਗਈ ਸੀਗੇ ਉਹਨਾਂ ਨੂੰ ਕਿਸ ਤਰ੍ਹਾਂ ਅੰਗਰੇਜ਼ਾਂ ਨੇ ਦਿਵਾਨ ਦੀ ਕੋਸ਼ਿਸ਼ ਕੀਤੀ ਹਨਾ ਉਹਨਾਂ ਦੇ ਪੁੱਤਰ ਤੋਂ ਅਲੱਗ ਕਰਤਾ ਜੋ ਵੀ ਸੀਨ ਹੋਇਆ ਸਿੱਖ ਰਾਜ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਉਹ ਸਫਲ ਰਹੇ ਉਹਨਾਂ ਨੇ ਕਰ ਵੀ ਦਿੱਤੀ ਕੋਸ਼ਿਸ਼ ਪਰ ਕੋਈ ਗੱਲ ਨਹੀਂ ਕਿ ਆਪਣੇ ਗੁਰੂ ਸਹਿਬਾਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬਚਨ ਕਰਕੇ ਗਏ ਨੇ ਕਿ ਸਿੱਖ ਰਾਜ ਵਾਪਸ ਜ਼ਰੂਰ ਆਊਗਾ ਹਨਾ ਤੇ ਸਿਚੌਣੇ ਕਿ ਜ਼ਰੂਰ ਵਾਪਸ ਆਵੇ ਸਿੱਖ ਰਾਜ ਉਹ ਜਿਹੇ ਹੀ ਰਾਜ ਆਵੇ ਜੋ ਜਮਹਾਰਾਜ ਰਣਜੀਤ ਸਿੰਘ ਜੀ ਵੇਲੇ ਸੀਗਾ ਤੇ ਇਦਾਂ ਹੈ ਨਾ ਕਿ ਜਦੋਂ ਮਤਲਬ ਉਹ ਅਲੱਗ ਹੋ ਗਏ ਹਨਾ ਵੀ ਆਹ ਮਹਾਰਾਜਾ ਰਣਜੀਤ ਸਿੰਘ ਜੀ ਦੀ ਮੌਤ ਹੋ ਗਈ ਤਾਂ ਇੱਕ ਔਰਤ ਕੱਲੀ ਰਹਿ ਗਈ ਉਹਦੀ ਸਰਦਾਰੀ ਆਪਣੇ ਰਾਜੇ ਨਾਲ ਹੀ ਸੀਗੀ ਤੇ ਉਹ ਕੱਲੀ ਰਹਿ ਗਈ ਕਿਸ ਤਰ੍ਹਾਂ ਉਹਨਾਂ ਨੇ ਲੋਕਾਂ ਨੇ ਉਹਨੂੰ ਦਵਾਇਆ ਅੰਗਰੇਜ਼ਾਂ ਨੇ ਆ ਕੇ ਉਹਨਾਂ ਨੂੰ ਕੱਲੀ ਨੂੰ ਬਹੁਤ ਟਾਰਚਰ ਕੀਤਾ ਜਿੱਦਾਂ ਕਿ ਹਨਾ ਤੇ ਉਹਨਾਂ ਦੇ ਬੱਚੇ ਤੋਂ ਵੀ ਰਾਜ ਲੈਣ ਦੀ ਕੋਸ਼ਿਸ਼ ਕੀਤੀ ਮਹਾਰਾਜਾ ਤਲਪ ਸਿੰਘ ਜੀ ਨੂੰ ਧੋਖੇ ਨਾਲ ਲੈ ਕੇ ਗਏ ਹਨ ਜੀ ਤੇ ਮੇਲਨ ਜੀ ਆਪਾਂ ਕੱਲ ਨੂੰ ਕੋਈ ਹੋਰ ਵੀਡੀਓ ਲੈ ਕੇ ਅੱਜ ਦੀ ਵੀਡੀਓ ਦੇ ਵਿੱਚ ਇੰਨੇ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ ਵੀਡੀਓ ਨੂੰ ਸ਼ੇਅਰ ਕਰਨਾ ਲਾਈਕ ਕਰਨਾ ਕਮੈਂਟ ਕਰਨਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ